ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, welcome to my channel. Hope ਤੁਸੀਂ ਸਾਰੇ ਜਾਣੇ ਬਹੁਤ ਹੀ ਵਧੀਆ ਹੋਵੋਗੇ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਸ਼ਰਟ ਦੇ ਵਿੱਚ ਆਪਾਂ ਜਿਹੜੀ ਪਾਈਪਿੰਗ ਖੁਦ ਬਣਾਈ ਦੀ, ਉਹ ਕਿਵੇਂ ਬਣਾਈ ਦੀ ਆ ਤੇ ਕਿਵੇਂ ਉਹ ਵਿੱਚ ਆਪਾਂ ਅੰਡਰਗਰਾਊਂਡ ਕਿਵੇਂ ਲਗਾਈ ਦੀ ਆ। ਤੇ ਵੀਡੀਓ the and ਤੱਕ ਬਣੇ ਰਹੋ ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤਾਂ ਜੋ ਤੁਸੀਂ ਆਉਣ ਵਾਲੀ ਹਰ ਇੱਕ ਵੀਡੀਓ ਵੇਖ ਸਕੋ। ਤੇ ਚਲੋ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਆਪਾਂ ਕਿਵੇਂ ਬਣਾਈ ਦੀ ਆ ਤੇ ਕਿਵੇਂ ਇਹ ਆਪਾਂ ਵਿੱਚ ਅੰਡਰਗਰਾਊਂਡ ਲਗਾਉਣੀ ਆ। ਪਹਿਲੇ ਨੰਬਰ ਤੇ ਤਾਂ ਤੁਹਾਨੂੰ ਜਿਹੜੀ ਵਾਈਟ ਡੋਰੀ ਇਹ ਚਾਹੀਦੀ ਆ ਤੇ ਇਹ ਇਹ ਤੁਸੀਂ ਲੈ ਲੈਣੀ ਆ। ਤੇ ਜਿਹੜੇ ਤੁਸੀਂ ਕੱਪੜੇ ਦੀ ਤੁਸੀਂ ਪਾਈਪਿੰਗ ਦੇਣੀ ਆ, ਉਹ ਡੇਢ ਡੇਢ ਇੰਚ ਦੀਆਂ ਚਾਰ ਪੱਟੀਆਂ ਤੁਸੀਂ ਕਟਿੰਗ ਕਰ ਲੈਣੀਆਂ ਵਾ, ਠੀਕ ਆ। ਤੇ ਇਸ ਤਰੀਕੇ ਦੇ ਨਾਲ ਆਪਾਂ ਜਿਹੜਾ ਆਪਣਾ ਕੱਪੜਾ ਹੈ, ਉਹਦੇ ਵਿੱਚ ਆਪਾਂ ਜਿਹੜੀ ਵਾਈਟ ਡੋਰੀ ਉਹਨੂੰ ਪਾਵਾਂਗੇ। ਇਹਦੇ ਵਿੱਚ ਪਾ ਕੇ ਫਿਰ ਜਿਹੜਾ ਤੁਸੀਂ ਘੇਰੇ ਦਾ ਨਿਸ਼ਾਨ ਲਗਾਇਆ ਹੈ, ਉਹਦੇ ਬਿਲਕੁਲ ਉੱਪਰ ਰੱਖ ਕੇ ਤੇ ਇੱਕ ਵਾਰੀ ਸੂਈ ਨੂੰ ਚੋਭ ਦੇਣਾ ਵਿੱਚ। ਫਿਰ ਇਹਨੂੰ ਬਿਲਕੁਲ ਸਿੱਧਾ ਕੱਪੜੇ ਨੂੰ ਫੜ ਕੇ ਵਿੱਚ ਡੋਰੀ ਦੇ ਕੇ ਜਿਹੜੀ ਤੁਹਾਡੀ ਹੇਪ ਵਾਲੀ ਸੀਨ ਆਉਂਦੀ ਆ, ਉਹਦੇ ਉੱਪਰ ਰੱਖ ਦੇਣਾ ਬਿਲਕੁਲ। ਫਿਰ ਇੱਕ ਹੈਂਡ ਦੇ ਨਾਲ ਫੜ ਕੇ ਦੂਜੇ ਹੈਂਡ ਦੇ ਨਾਲ ਉਹਨੂੰ ਉੱਪਰ ਰੱਖ ਕੇ ਤੇ ਆਪਾਂ ਆਰਾਮ ਦੇ ਨਾਲ ਸੀਨ ਲੱਗ ਜਾਣੀ ਆ। ਤੁਸੀਂ ਇਹ ਧਿਆਨ ਜ਼ਰੂਰ ਰੱਖਣਾ ਵਾ ਕਿ ਜਿਹੜੀ ਤੁਹਾਡੀ ਇਹ ਸੂਈ ਆ, ਉਹ ਪੈਰ ਦੇ ਬਿਲਕੁਲ ਨਾਲ ਹੋਣੀ ਚਾਹੀਦੀ ਆ, ਵਿੱਚ ਨਹੀਂ ਹੋਣੀ ਚਾਹੀਦੀ, ਨਹੀਂ ਤੇ ਜਿਹੜੀ ਤੁਹਾਡੀ ਪਾਈਪਿੰਗ ਉਹ ਬਿਲਕੁਲ ਵਧੀਆ ਤਰੀਕੇ ਦੇ ਨਾਲ ਨਹੀਂ ਨਿਕਲਣੀ। ਇਹ ਜ਼ਰੂਰ ਧਿਆਨ ਵਿੱਚ ਰੱਖਿਓ। ਜਿਹੜੀ ਸੂਈ ਆ ਉਹ ਪੈਰ ਦੇ ਇੱਕ ਸਾਈਡ ਹੋਣੀ ਚਾਹੀਦੀ ਆ, ਠੀਕ ਆ। ਤੇ ਇਹ ਇਸ ਤਰੀਕੇ ਨਾਲ ਬਹੁਤ ਹੀ ਵਧੀਆ ਜਿਹੜੀ ਪਾਈਪਿੰਗ ਉਹ ਨਿਕਲਦੀ ਆ। ਤੇ ਇਸੇ ਜਿਹੜੀ ਆਪਣੀ ਆ ਸਾਈਡ ਸੀਨ ਦੀ ਆਉਂਦੀ ਆ ਸੀਨ, ਬਿਲਕੁਲ ਆਪਾਂ ਇਹਦੇ ਨਾਲ ਉੱਪਰ ਰੱਖ ਕੇ ਇਹ ਸੀਨ ਲਗਾ ਕੇ ਤੇ ਇਹ ਆਪਾਂ ਸੀਨ ਨੂੰ ਇੱਥੋਂ ਬਾਹਰ ਕੱਢ ਲੈਣਾ ਹੈ। ਇਸੇ ਤਰੀਕੇ ਨਾਲ ਜਿਹੜੀਆਂ ਆਪਣੀਆਂ ਚਾਰੇ ਚਾਕਾਂ ਉਹ ਆਪਾਂ ਕੰਪਲੀਟ ਕਰ ਦਾਂਗੇ। ਤੇ ਇਹਨੂੰ ਫੋਲਡ ਕਰਨਾ ਵੀ ਤੁਹਾਨੂੰ ਦੱਸਦੇ ਹਾਂ ਕਿਵੇਂ ਕਰਨਾ ਹੈ। ਸੇਮ ਜਿਹੜੀ ਹਿੱਪ ਆ, ਹਿੱਪ ਵਾਲੀ ਸਾਈਡ ਤੋਂ ਵੀ ਇਦਾਂ ਹੀ ਸਟਾਰਟ ਕਰਨੀ ਆ। ਕੱਪੜਾ ਲੈ ਕੇ ਉਹਦੇ ਵਿੱਚ ਆਪਾਂ ਡੋਰੀ ਪਾ ਦੇਣੀ ਆ। ਡੋਰੀ ਪਾ ਕੇ ਤੇ ਫਿਰ ਤੁਸੀਂ ਇੱਕ ਵਾਰੀ ਸਟਾਰਟਿੰਗ ਕਰਨ ਲੱਗਿਆ ਉਹਨੂੰ ਇੱਕ ਵਾਰੀ ਉੱਪਰ ਰੱਖ ਕੇ ਤੇ ਪੈਰ ਨੂੰ ਉੱਪਰ ਰੱਖ ਕੇ ਸੂਈ ਚੁਭੋ ਕੇ ਤੇ ਫਿਰ ਆਪਾਂ ਜਿਹੜੀ ਸਟਾਰਟ ਕਰਨੀ ਆ ਉਹਨੂੰ ਇੱਕ ਵਾਰੀ ਸਟਾਰਟ ਕਰਕੇ ਫਿਰ ਬਿਲਕੁਲ ਜਿਹੜਾ ਆਪਣਾ ਕੱਪੜਾ ਨੂੰ ਫੜ ਕੇ ਡੋਰੀ ਪਾ ਕੇ ਫਿਰ ਜਿਹੜਾ ਘੇਰੇ ਦਾ ਆਪਾਂ ਕੱਟ ਲਗਾਇਆ ਹੋਊਗਾ, ਉਹਦੇ ਬਿਲਕੁਲ ਸੀਧ ਦੇ ਨਾਲ ਆਪਾਂ ਇਹਨੂੰ ਰੱਖ ਦੇਣਾ ਆ, ਠੀਕ ਆ, ਬਿਲਕੁਲ ਸਿੱਧਾ ਕਰਕੇ। ਫਿਰ ਇਹਨੇ ਆਪਣੇ ਆਪ ਸ਼ੇਪ ਸਿੱਧੀ ਆ ਜਾਣੀ ਆ। ਤੇ ਇਸੇ ਤਰੀਕੇ ਦੇ ਨਾਲ ਆਪਾਂ ਇਹ ਸਾਰੀ ਲਗਾ ਦਾਂਗੇ। ਹੁਣ ਇਹਨੂੰ ਆਪਾਂ ਇਹਦੇ ਉੱਪਰ ਫੋਲਡ ਕਰਨਾ ਹੈ ਕੱਪੜੇ ਨੂੰ ਤੇ ਇਹ ਵੀ ਨਾਰਮਲੀ ਇਸੇ ਤਰੀਕੇ ਦੇ ਨਾਲ ਜਿਹੜਾ ਆਪਣਾ ਕੱਟ ਨਿਸ਼ਾਨ ਲਗਾ ਦਾਂਗੇ, ਕਿਉਂਕਿ ਆਪਣੀ ਲੈਂਥ ਦਾ ਕੱਟ ਆ ਇਹ ਇਹ ਆਪਾਂ ਇੱਥੋਂ ਫੋਲਡ ਕਰਨਾ ਹੈ। ਤੇ ਹੁਣ ਆਪਾਂ ਇਹਨੂੰ ਇਸੇ ਤਰੀਕੇ ਦੇ ਨਾਲ ਸਾਰੀ ਪਾਈਪਿੰਗ ਤੇ ਇਹਨੂੰ ਫੋਲਡ ਕਰਕੇ ਉੱਪਰ ਸੀਨ ਲਗਾਈ ਲਗਾ ਦੇਣੀ ਆ। ਤੇ ਇਹ ਸੀਨ ਆਪਣੀ ਜਿਹੜੀ ਪਾਈਪਿੰਗ ਦੇ ਬਿਲਕੁਲ ਨਾਲ ਰਹਿਣੀ ਚਾਹੀਦੀ ਆ। ਇਹਨੂੰ ਫੋਲਡ ਕਰ ਕਰਕੇ ਆਪਾਂ ਬਿਲਕੁਲ ਨਾਲ ਸੀਨ ਲਗਾ ਦਾਂਗੇ।
ਇਸੇ ਤਰ੍ਹਾਂ ਹੀ ਆਪਾਂ ਜਿਹੜੀਆਂ ਦੂਜੀਆਂ ਚਾਕਾਂ ਵਾ, ਸੇਮ ਇਸੇ ਤਰੀਕੇ ਨਾਲ ਉਸ ਉਹਨਾਂ 'ਤੇ ਵੀ ਆਪਾਂ ਇੱਦਾਂ ਹੀ ਫੋਲਡ ਕਰਨਾ ਹੈ। ਹਿੱਪ ਵਾਲੀ ਸਾਈਡ ਤੋਂ ਵੀ ਆਪਾਂ ਸੇਮ ਇੱਦਾਂ ਹੀ ਕਰਾਂਗੇ ਕਿ ਆਪਾਂ ਫੋਲਡ ਕਰਕੇ ਤੇ ਉੱਪਰ ਰੱਖ ਦੇਣਾ, ਤੇ ਜਿਹੜੀ ਆਪਣੀ ਸਟਾਰਟਿੰਗ ਹੁੰਦੀ ਆ ਨਾ, ਉਹ ਆਪਾਂ ਪਾਈਪਿੰਗ ਦੀ ਵਿੱਚ ਦੇਵਾਂਗੇ, ਕਿਉਂਕਿ ਫਿਨਿਸ਼ਿੰਗ ਬਹੁਤ ਆਉਂਦੀ ਹੈ ਇਹਦੇ ਨਾਲ। ਤੇ ਉਹਨੂੰ ਬਾਹਰ ਨਹੀਂ ਆਪਾਂ ਰਹਿਣ ਦੇਣਾ, ਉਹਨੂੰ ਬਿਲਕੁਲ ਵਿੱਚ ਕਰ ਦਾਂਗੇ ਇਹਨੂੰ। ਇਸ ਤਰੀਕੇ ਨਾਲ ਦੇਖਣ 'ਚ ਵੀ ਬਹੁਤ ਸੋਹਣੀ ਸਫਾਈ ਜਿਹੀ ਲੱਗਦੀ ਹੈ। ਐਕਸਟਰਾ ਕੱਪੜੇ ਧਾਗੇ ਦੀ ਆਪਾਂ ਕਟਿੰਗ ਕਰ ਦੇਣੀ ਹੈ ਤੇ ਹੁਣ ਆਪਾਂ ਇਹਨੂੰ ਕੱਚਾ ਪਾ ਦੇਣਾ ਹੈ, ਜਿਹੜਾ ਤਰਪਾਈ ਕਰਨਾ ਥੋੜ੍ਹਾ ਸੌਖਾ ਹੋ ਜੇ। ਤੇ ਆਪਣੀ ਦੇਖੋ ਜਿਹੜੀ ਪਾਈਪਿੰਗ ਆ, ਉਹ ਕਿੰਨੀ ਸੋਹਣੀ ਨਿਕਲ ਕੇ ਆਈ ਆ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਵੀਡੀਓ ਕਿੰਨ ਕਿਵੇਂ ਦੀ ਲੱਗੀ ਹੈ ਤੇ ਆਪਾਂ ਨੈਕਸਟ ਵੀਡੀਓ ਕਿਹੜੀ ਚੀਜ਼ ਤੇ ਲੈ ਕੇ ਆਈਏ। ਤੇ ਚੈਨਲ ਨੂੰ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਵੀਡੀਓ ਦੇ ਐਂਡ ਤੁਸੀਂ ਦੇਖ ਸਕਦੇ ਹੋ ਜਿਹੜੀ ਪਾਈਪਿੰਗ ਉਹ ਕਿੰਨੀ ਸੋਹਣੇ ਤਰੀਕੇ ਨਾਲ ਨਿਕਲ ਕੇ ਆਈ ਆ। ਬਹੁਤ ਸੋਹਣੀ, ਬਹੁਤ ਹੀ ਫਿਨਿਸ਼ਿੰਗ ਆਉਂਦੀ ਹੈ ਇਸ ਤਰੀਕੇ ਦੇ ਨਾਲ। Thank you, bye bye.